ਚੀਜ਼ ਦਾ ਮੰਨ ਲਓ ਹਜ਼ਾਰ ਕੁ ਰੁਪਏ ਦੇ ਵਿੱਚ ਅਸੀਂ ਫਿੱਟ ਕਰਕੇ ਦੇ ਦਿੰਦੇ ਜੀ।
ਫਿੱਟ ਵੀ ਵਿੱਚ ਹੀ ਸਾਰਾ ਕੁਝ ਉੱਚੀ ਕਰਨ ਵਾਸਤੇ।
ਹਾਂਜੀ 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 ਉੱਚੀ ਕਰ।
ਸ਼ੌਕਰ, ਰਬੜਾ, ਜੋ ਕੁਝ ਵੀ ਤੁਸੀਂ ਡਿਸਪੋਜ਼ਲ ਦੇ ਵਿੱਚ ਨਵੀਂ ਚੀਜ਼ ਲੈਣੀ ਆ, ਪੁਰਾਣੀ ਲੈਣੀ ਆ, ਜੋ ਕੁਝ ਵੀ ਲੈਣਾ, ਹਰ ਇੱਕ ਮੋਟਰਸਾਈਕਲ ਦਾ, ਸਕੂਟਰੀ ਦਾ, ਗੱਡੀ ਦਾ, ਨਵੀਂ ਲੈ ਕੇ ਆ ਜਾਓ, ਪੁਰਾਣੀ ਲੈ ਕੇ ਆ ਜਾਓ, ਤਸੱਲੀ ਵਕਤ ਕੰਮ ਕਰਕੇ ਦਿੱਤਾ ਜਾਊਗਾ। ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਲੈ ਵੀ ਦਰਸ਼ਕ ਵੀਰੋ, ਅੱਜ ਆਪਾਂ ਪਹੁੰਚ ਗਏ ਹਾਂ ਭਦੌੜ ਸ਼ਹਿਰ ਦੇ ਵਿੱਚ। ਲੈ ਵੀ ਫਰਮ ਤੇ ਮਰਾਦੀ ਕਰਾਂ ਨਿਗਾ ਕਾਕਾ ਸ਼ੌਕਰਾਂ ਵਾਲਾ ਬਾਈ ਹੋਰਾਂ ਨਾਲ ਕਰਾਉਣੇ ਆ ਗੱਲਬਾਤ। ਘੈਂਟ ਘੈਂਟ ਵੈਰਾਈਟੀਆਂ ਬਾਈ ਹੋਰਾਂ ਕੋਲੇ, ਨਾ ਓਕੇ ਗੱਲਬਾਤ ਆ। ਦੋ ਭਾਈ ਆ, ਕੰਮ ਕਰਦੇ ਹੈਗੇ ਵਧੀਆ ਸ਼ੌਂਕ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂ ਠੀਕ ਹੈ ਜੀ ਬਾਈ।
ਅੱਛਾ ਬਾਈ ਜੀ, ਛੱਡ ਦਿਓ ਮਾੜਾ ਜਿਹਾ ਕੰਮ ਤੇ ਇੱਧਰ ਜਾਣਕਾਰੀ ਦਿਓ ਕਰਾ ਬਾਈ ਹੋਣਾਂ ਨੂੰ। ਆਜੋ ਜੀ ਮਾੜਾ ਜਿਹਾ। ਲੈ ਵੀ ਇੱਧਰਲੇ ਪਾਸੇ ਮਰਵਾਦੀ ਕਰਾਂ ਨਿਗਾ, ਸ਼ੌਕਰੀ ਸ਼ੌਕਰ ਕਰਾ ਰੱਖਿਆ, ਦੜੇ ਲਾ ਰੱਖਿਆ ਬਾਈ ਨੇ। ਬਾਈ ਕੀ ਗੱਲਬਾਤ ਹੈ, ਕਿਵੇਂ ਆ ਵੈਰਾਈਟੀ ਆਪਣੇ ਕੋਲੇ?
ਆਪਣੇ ਕੋਲੇ ਹਰ ਪ੍ਰਕਾਰ ਦੀ ਵੈਰਾਈਟੀ ਬਾਈ ਜੀ, ਸੌਕਰਾਂ ਦੀ ਜੋ ਵੀ ਹੈ, ਕਿਸੇ ਵੀ ਗੱਡੀ ਦਾ, ਮੋਟਰਸਾਈਕਲ ਦਾ, ਜਿਸ ਵੀ ਗੱਡੀ, ਕਾਰ, ਮੋਟਰਸਾਈਕਲ, ਸਕੂਟਰ ਦਾ, ਸਾਰੇ ਤਰ੍ਹਾਂ ਦੇ ਸੌਕਰ ਮਿਲਣਗੇ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲੈ ਵੀ ਉੱਪਰਲੇ ਪਾਸੇ ਮਰਾਦੀ ਕਰਾਂ ਨਿਗਾ, ਢੇਰ ਲਾਇਆ ਪਿਆ ਛੱਤ ਥੱਲੇ ਤੋਂ ਲੈ ਕੇ ਬਾਈ ਛੱਤ ਦੇ ਨਾਲ ਜਮਾ ਸ਼ੌਕਰੀ ਸ਼ੌਕਰ, ਰਬੜਾਂ ਨਵੀਆਂ ਪੁਰਾਣੀਆਂ, ਡਿਸਪੋਜ਼ਲ, ਜੋ ਕੁਝ ਵੀ ਤੁਸੀਂ ਖਰੀਦਣਾ ਚਾਹੁੰਦੇ ਹੋਗੇ, ਜਿਹੜੀ ਮਰਜ਼ੀ ਗੱਡੀ ਲੈ ਕੇ ਆ ਜਾਓ, ਜਿਹੜਾ ਮਰਜ਼ੀ ਮੋਟਰਸਾਈਕਲ ਲੈ ਕੇ ਆ ਜਾਓ। ਲੈ ਵੀ ਕੋਈ ਬੰਦਾ ਚਾਹਵਾਨ ਹੁੰਦਾ ਵੀ ਨਵੀਂ ਗੱਡੀ ਉੱਚੀ ਚਕਾਉਣੀ ਹੈ, ਨੀਵੀਂ ਕਰਾਉਣੀ ਹੈ,
ਹਾਂਜੀ ਹਾਂਜੀ ਹਰ ਤਰ੍ਹਾਂ ਦਾ ਇੰਤਜ਼ਾਮ ਆ ਜੀ, ਸਾਰੇ ਤਰ੍ਹਾਂ ਦਾ ਕੰਮ ਤਸੱਲੀ ਬਖਸ਼ ਕੀਤਾ ਜਾਊ ਜੀ।
ਹਰ ਇੱਕ
ਗੱਡੀ ਉੱਚੀ ਕਰਾਉਣੀ ਆ, ਨੀਵੀਂ ਕਰਾਉਣੀ ਆ, you clamp ਲਾਉਣੇ ਆ ਜੀ, ਹਰ ਤਰ੍ਹਾਂ ਦੇ ਸੌਕਰ, ਡਿਸਪੋਜ਼ਲ ਨਵੇਂ, ਰਿਪੇਅਰ, ਹਰ ਤਰ੍ਹਾਂ ਦਾ ਕੰਮ ਕੀਤਾ ਜਾਂਦਾ ਜੀ।
ਪੂਰਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕਾਕੇ ਬਾਈ ਕਿੰਨਾ ਸਾਲ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ?
ਆਪਾਂ ਨੂੰ ਵੀਹ ਬਾਈ ਸਾਲ ਹੋ ਗਏ ਜੀ।
ਇਹ ਕੰਮ ਕਰਦੇ ਨੂੰ।
ਹਾਂਜੀ
ਲੈ ਵੀ ਇੱਧਰਲੇ ਪਾਸੇ ਵੀ ਮਰਵਾਈ ਕਰਾਣੀ ਕਾ ਗੁਰਭੇਜ ਵੀਰੇ, ਆ ਤੂੰ ਥੱਲੇ ਤੋਂ ਲੱਗ ਜਾ ਕਰ, ਉੱਪਰ ਦੇਖ ਦੇਖ ਬਈ, ਜਮਾ ਥੱਲਿਓਂ ਸਟਾਰਟ ਕਰਕੇ ਛੱਤ ਦੇ ਨਾਲ ਲਾਏ ਪਿਆ ਬਾਈ ਦੇ, ਬਾਈ ਭਰੀ ਪਈ ਆ ਦੁਕਾਨ, ਫੁੱਲ ਬਟਾ ਫੁੱਲ ਹੈ। ਇਹ ਤੋਂ ਬਾਅਦ ਆਪਾਂ ਅੰਦਰ ਬਾਹਰ ਮਰਵਾਵਾਂਗੇ ਨਿਗਾਹ। ਲੈ ਵੀ ਕਾਕੇ ਵੀਰੇ, ਮੰਨ ਲਾ ਕੋਈ ਸਕੂਟਰੀ ਲੈ ਕੇ ਆ ਜੇ, ਮੋਟਰਸਾਈਕਲ ਲੈ ਕੇ ਆ ਜੇ, ਹਰ ਇੱਕ ਪ੍ਰਕਾਰ ਦੇ।
ਹਾਂਜੀ ਹਾਂਜੀ ਸਕੂਟਰੀ, ਮੋਟਰਸਾਈਕਲ, ਗੱਡੀ, ਕਾਰ, ਜੀਪ, ਜੋ ਵੀ ਹੈ, ਮੰਨ ਲਾ ਜਿਸ ਵੀ ਗੱਡੀ ਦੀ ਚੀਜ਼ ਦੇ ਸੌਕਰ ਆਉਂਦਾ, ਹਰ ਤਰ੍ਹਾਂ ਦੇ ਸੌਕਰ ਮਿਲਣਗੇ।
ਠੀਕ ਹੈ ਜੀ। ਆਹ ਕਾਕੇ ਬਈ ਆਹ ਕੀ ਵੈਰਾਈਟੀ ਆ? ਆਹ ਰੰਗ ਬਰੰਗੀ ਜੀ।
ਇਹ ਗੱਡੀਆਂ ਗੱਡੀਆਂ ਉੱਚੀਆਂ ਕਰਨ ਵਾਸਤੇ ਸਪੇਸਰ ਆ ਜੀ।
ਅੱਛਾ, ਸਪੇਸਰ ਹੈ ਇਹ, ਜਿਵੇਂ ਬਲੈਕ ਜੀਆਂ ਰਬੜਾ ਆਪਾਂ ਨੂੰ ਵੀ ਪਾ ਕੇ ਦਿੰਦੇ ਉੱਪਰ ਪਈਆਂ ਹਨਾ।
ਹਾਂਜੀ ਹਾਂਜੀ ਇਹ ਹਾਂਜੀ ਹਾਂਜੀ ਇਹ ਜ਼ਰੂਰ ਜੂ ਕਲੰਪ ਆ ਜੀ, ਮੰਨ ਲਾ ਗੱਡੀ ਨੀਵੀਂ ਆ ਗਈ, ਸੌਕਰ ਵਧਾਉਣੇ ਆ ਜੀ, ਮੰਨ ਲਾ ਨਵੇਂ ਸੌਕਰ ਬਦਲਣ ਦੀ ਲੋੜ ਨਹੀਂ।
ਲੈ ਵੀ ਮਰਵਾਈ ਕਰਾਂਗੇ, ਜਮਾ ਨਵਾਂ ਸਮਾਨ ਆ।
ਇਹ ਹਰ ਹਾਂਜੀ ਹਰ ਤਰ੍ਹਾਂ ਦੀਆਂ ਚੀਜ਼ਾਂ ਆਪਣੇ ਕੋਲ ਮਿਲਣਗੀਆਂ, ਜਮਾ ਵਾਜਬ ਰੇਟ ਹੋਊਗਾ ਜੀ।
ਤੇ ਰੇਟ ਵੀ ਆਪਣੇ ਕੋਲ ਜਾਇਜ਼ ਹੀ ਹੁੰਦਾ। ਇਹ ਚੀਜ਼ ਦਾ ਕੀ ਰੇਟ ਹੁੰਦਾ ਦੱਸ ਦਿਓ ਮਾੜਾ ਜਿਹਾ।
ਇਹ ਚੀਜ਼ ਦਾ ਮੰਨ ਲਓ ਹਜ਼ਾਰ ਕੁ ਰੁਪਏ ਦੇ ਵਿੱਚ ਅਸੀਂ ਫਿੱਟ ਕਰਕੇ ਦੇ ਦਿੰਦੇ ਜੀ।
ਫਿੱਟ ਵੀ ਵਿੱਚ ਹੀ ਸਾਰਾ ਕੁਝ ਉੱਚੀ ਕਰਨ ਵਾਸਤੇ।
ਹਾਂਜੀ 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 ਉੱਚੀ ਕਰਨ ਵਾਸਤੇ ਜੀ।
ਠੀਕ ਹੈ ਜੀ। ਲੈ ਵੀ ਦਰਸ਼ਕ ਵੀਰੋ, ਇਧਰਲੇ ਪਾਸੇ ਵੀ ਮਰਾ ਦਿਓ ਕਰਾ ਨਿਗਾਹ। ਇਧਰਲੇ ਪਾਸੇ ਬਾਈ ਮਾੜਾ ਜਾ ਕੇ ਦੱਸਿਓ ਕਰਾ ਕੀ ਕੀ ਚੀਜ਼ ਹੈ ਇਧਰ ਆਪਣੀ, ਕੀ ਵੈਰਾਈਟੀ ਹੈਗੀ।
ਇਹਦੇ ਆਪਣੇ ਕੋਲ ਡਿਸਪੋਜ਼ਲ ਸੌਕਰ ਆ ਜੀ, ਜਿਵੇਂ ਕਿ ਆ ਮੋਟਰਸਾਈਕਲ ਦੀਆਂ ਫਰੰਟ ਰਾੜਾਂ, ਬਾਕੀ ਆਹ ਸਕੂਟਰੀ ਦੇ ਸੌਕਰ ਜੀ, ਮੋਟਰਸਾਈਕਲ ਦੇ ਰੀਅਰ ਸੌਕਰ ਹੋ ਗਏ, ਬੈਟਰੀ ਸਕੂਟਰੀ ਦਾ ਸਾਰੇ ਤਰ੍ਹਾਂ ਦਾ ਸਮਾਨ ਮਿਲਦਾ ਆਪਣੇ ਕੋਲੋਂ।
ਹਾਂਜੀ, ਇਹ ਨਵੇਂ ਆ ਬਿਲਕੁਲ।
ਹਾਂਜੀ ਇਹ ਨਵੇਂ ਆ ਜੀ।
ਲੈ ਵੀ ਨਵੇਂ ਡਿਸਪੋਜ਼ਲ ਦੇ ਵਿੱਚ ਜੋ ਕੁਝ ਵੀ ਤੁਸੀਂ ਖਰੀਦਣਾ ਚਾਹੁੰਦੇ ਹੋਗੇ, ਜਾਂ ਕਿਸੇ ਨੂੰ ਊਂ ਲੈ ਕੇ ਜਾਣੇ ਆ ਜਾਂ ਬਾਈ ਉਹਨਾਂ ਕੋਲੋਂ ਫਿੱਟ ਕਰਵਾਉਣੇ ਆ, ਜਿਹੜੀ ਮਰਜ਼ੀ ਗੱਡੀ ਲਿਆਇਓ, ਜਿਹੜਾ ਮਰਜ਼ੀ ਮੋਟਰਸਾਈਕਲ ਲਿਆਇਓ, ਐਨ ਬੱਲੇ ਬੱਲੇ ਕਰਾਈ ਪਈ ਆ। ਇੱਧਰਲੇ ਪਾਸੇ ਵੀ ਗੁਰਭੇਜ ਵੀਰੇ ਮਰਵਾ ਦੀ ਕਰਾਂ ਨਿਗਾਹ, ਐਨ ਘੈਂਟ ਗੱਲਬਾਤ ਆ।
ਹਾਂਜੀ, ਫਿੱਟ ਕਰਕੇ ਹਾਂ, ਇਹ ਸਾਰਾ ਕੰਪਲੀਟ ਕਰਕੇ ਗੱਡੀ ਤਿਆਰ ਕਰਕੇ ਦੇਵਾਂਗੇ ਜੀ।
ਆਹ ਚੀਜ਼ਾਂ ਬਾਈ
ਐ ਨੀ ਵੀ ਉੱਚੀ ਉੱਚੀ ਕਰਕੇ ਜੀ, ਸੌਕਰ ਵੀ ਫਿੱਟ ਕਰਨੇ ਆ ਤਾਂ ਫਿੱਟ ਕਰਕੇ ਸਾਰਾ ਕੰਪਲੀਟ ਕਰਕੇ ਦੇਵਾਂਗੇ।
ਉੱਚੀ ਉੱਚੀ ਚੁਕਾਉਣੀ ਹੈ ਜੇ ਕਿਸੇ ਨੇ। ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਤੋਂ ਸਟਾਰਟਿੰਗ ਆਪਣੇ ਕੋਲ ਸ਼ੌਕਰ ਦੀ?
ਇਹ ਆਪਣੇ ਕੋਲ ਦੋ ਸੌ ਤੋਂ ਲੈ ਕੇ ਮੰਨ ਲਓ ਅੱਗੇ ਤੋਂ ਜਿੰਨਾ ਮਰਜ਼ੀ ਵਧਾਈ ਚੱਲੋ ਜੀ।
ਹਾਂਜੀ, ਆ ਦੋ ਸੌ ਤੋਂ ਸਟਾਰਟਿੰਗ ਆ।
ਦੋ ਸੌ ਤੋਂ ਸਟਾਰਟ ਲੈ ਕੇ ਵੀਹ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਤੱਕ ਆਪਣੇ ਕੋਲ ਸੌਕਰ ਪਿਆ ਜੀ, ਜਿੰਨਾ ਮਰਜ਼ੀ ਮਹਿੰਗਾ ਪਾ ਲਓ।
ਮਹਿੰਗਾ ਤਾਂ ਜਿੰਨਾ ਮਰਜ਼ੀ ਪਵਾ ਲੇ ਬੰਦਾ, ਉਹ ਤਾਂ ਅਗਲੇ ਦੀ ਇੱਛਾ, ਜੇਬ ਭਾਰ ਝੱਲਦੀ ਹੋਣੀ ਚਾਹੀਦੀ ਆ।
ਹਾਂਜੀ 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 ਜੋ ਵੀ ਕੰਮ ਹੋਊਗਾ ਤਸੱਲੀ ਬਖਸ਼ ਹੋਊਗਾ, ਵਾਜਬ ਰੇਟ ਹੋਊਗਾ ਜੀ।
ਸਹੀ ਹੈ ਨਾ ਜੀ? ਲੈ ਵੀ ਤੁਸੀਂ ਪਹੁੰਚ ਜਿਓ ਭਦੌੜ ਸ਼ਹਿਰ ਦੇ ਵਿੱਚ। ਕਿਹੜੇ ਰੋਡ ਦੇ ਉੱਪਰ ਆ ਬਾਈ ਇਹ?
ਇਹ ਕਾਕਾ ਸ਼ੌਕਰ ਵਰਕਸ, Bajakhana Road, Bhadaur, ਨੇੜੇ ਵਿਸ਼ਵਕਰਮਾ ਮੰਦਿਰ ਜੀ।
ਠੀਕ ਹੈ ਜੀ,
ਵਿਸ਼ਵਕਰਮਾ ਮੰਦਿਰ ਦੇ ਬਿਲਕੁਲ ਨਾਲ ਆ ਜੀ, Bajakhana Road ਦੇ ਉੱਤੇ ਆਪਣੀ ਦੁਕਾਨ ਆ ਜੀ ਤੇ।
ਠੀਕ ਹੈ ਜੀ, ਠੀਕ ਹੈ ਜੀ। ਲੈ ਵੀ Bajakhana Road ਦੇ ਉੱਤੇ ਭਦੌੜ ਸ਼ਹਿਰ ਦੇ ਵਿੱਚ ਪਹੁੰਚ ਜਾਓ, ਨੰਬਰ ਸਕਰੀਨ ਤੇ ਛੱਡ ਦਿਆਂਗੇ, ਬਾਈ ਹੋਰਾਂ ਨਾਲ ਸੰਪਰਕ ਕਰ ਲਿਓ। ਲੈ ਵੀ ਇੱਕ ਵਾਰ ਜ਼ਰੂਰ ਮਰਵਾ ਦੀ ਕਰਿਆ ਨਿਗਾਹ। ਸ਼ੌਕਰ, ਰਬੜਾ, ਜੋ ਕੁਛ ਵੀ ਤੁਸੀਂ ਡਿਸਪੋਜ਼ਲ ਦੇ ਵਿੱਚ ਨਵੀਂ ਚੀਜ਼ ਲੈਣੀ ਆ, ਪੁਰਾਣੀ ਲੈਣੀ ਆ, ਜੋ ਕੁਛ ਵੀ ਲੈਣਾ, ਹਰ ਇੱਕ ਮੋਟਰਸਾਈਕਲ ਦਾ, ਸਕੂਟਰੀ ਦਾ, ਗੱਡੀ ਦਾ, ਨਵੀਂ ਲੈ ਕੇ ਆ ਜਾਓ, ਪੁਰਾਣੀ ਲੈ ਕੇ ਆ ਜਾਓ, ਤਸੱਲੀ ਵਕਤ ਕੰਮ ਕਰਕੇ ਦਿੱਤਾ ਜਾਊਗਾ। ਵੀਹ ਸਾਲ ਪੁਰਾਣੀ ਦੁਕਾਨ ਆ ਬਾਈ ਜੀ। ਨੰਬਰ ਸਕਰੀਨ ਤੇ ਹੋਊਗਾ, ਸੰਪਰਕ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ।